ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਜੋ ਪ੍ਰਵਾਸੀ ਇਮੀਗ੍ਰੈਂਟਸ ਜੋ ਕਿ ਨਜਾਇਜ਼ ਰੂਪ ਦੇ ਵਿੱਚ ਅਮਰੀਕਾ ਦੇ ਵਿੱਚ ਦਾਖਲ ਹੋਏ ਸੀ, ਉਹਨਾਂ ਦੇ ਡਿਪੋਰਟੇਸ਼ਨ ਦਾ ਜੋ ਦੂਜਾ ਦੌਰ ਚੱਲ ਰਿਹਾ ਹੈ। ਔਰ ਜੇਕਰ ਗੱਲ ਕਰ ਲਈਏ ਤਾਂ ਭਾਰਤ ਦੇ ਵਿੱਚ ਅ, ਜੋ ਦੂਜਾ ਜਹਾਜ਼ ਆ ਰਿਹਾ ਹੈ, ਕਿਉਂਕਿ ਪਹਿਲਾ ਜਹਾਜ਼ ਪੰਜ ਫਰਵਰੀ ਨੂੰ ਇੱਕ ਸੌ ਚਾਰ ਭਾਰਤੀਆਂ ਨੂੰ ਲੈ ਕੇ ਆਇਆ ਸੀ, ਜਿਸ ਦੇ ਵਿੱਚ ਵੀ ਸਭ ਤੋਂ ਵੱਧ ਪੰਜਾਬੀ ਸੀ, ਤੇ ਉਹ ਅ, ਜਹਾਜ਼ ਜੋ ਅ, ਪ੍ਰਵਾਸੀ ਭਾਰਤੀਆਂ ਨੂੰ ਹੱਥਕੜੀ ਨਾਲ ਬੰਨ੍ਹੇ ਹੋਏ ਲੈ ਕੇ ਆਇਆ ਸੀ, ਉਹ ਅੰਮ੍ਰਿਤਸਰ ਸ਼੍ਰੀ ਗੁਰੂ ਰਾਮਦਾਸ ਏਅਰਪੋਰਟ ਦੇ ਉੱਪਰ ਉਤਰਿਆ ਸੀਗਾ। ਤੇ ਹੁਣ ਫਿਰ ਇਹ ਜੋ ਦੂਜਾ ਜਹਾਜ਼ ਆ ਰਿਹਾ ਹੈ, ਇਹ ਇਹ ਵੀ ਅੱਜ ਰਾਤ ਦਸ ਵਜੇ, ਪੰਦਰਾਂ ਫਰਵਰੀ ਨੂੰ ਅੱਜ ਰਾਤ ਦਸ ਵਜੇ ਅ, ਇੱਕ ਸੌ ਉੱਨੀ ਪ੍ਰਵਾਸੀ ਭਾਰਤੀਆਂ ਨੂੰ ਲੈ ਕੇ ਆ ਰਿਹਾ, ਜਿਸ ਦੇ ਵਿੱਚ ਸਤਾਹਠ ਸਭ ਤੋਂ ਵੱਧ ਅ, ਪੰਜਾਬੀ ਨੇ। ਉਸ ਤੋਂ ਬਾਅਦ ਸਤਾਹਠ ਅ, ਜਿੱਥੇ ਪੰਜਾਬੀ ਨੇ, ਉਸ ਤੋਂ ਬਾਅਦ ਹਰਿਆਣਾ ਦੇ ਤੇਤੀ ਅਤੇ ਅ, ਉਸ ਤੋਂ ਇਲਾਵਾ ਗੁਜਰਾਤ, ਹਿਮਾਚਲ ਪ੍ਰਦੇਸ਼ ਦਾ ਇੱਕ, ਅ, ਜੰਮੂ ਕਸ਼ਮੀਰ ਦਾ ਇੱਕ ਤੇ ਇਸ ਤਰ੍ਹਾਂ ਅ, ਕਈ ਅ, ਹੋਰ ਗੋਆ ਵਗੈਰਾ ਦੇ ਜੋ ਅ, ਪ੍ਰਵਾਸੀ ਭਾਰਤੀ ਨੇ, ਉਹ ਇੱਥੇ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਉਤਰ ਰਹੇ ਨੇ। ਤੇ ਇਸ ਏਅਰਪੋਰਟ ਦੇ ਅ, ਉੱਪਰ ਉਸ ਸਮੇਂ ਜੋ ਅ, ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ, ਸਰਦਾਰ ਭਗਵੰਤ ਮਾਨ ਅ, ਉਸ ਸਮੇਂ ਉਹਨਾਂ ਨੂੰ ਰਿਸੀਵ ਕਰਨ ਦੇ ਲਈ ਹਾਜ਼ਰ ਹੋਣਗੇ। ਉੱਥੇ ਹੀ ਅ, ਜੋ ਪੰਜਾਬ ਰਾਜ ਰੇਲ ਮੰਤਰੀ ਨੇ ਅ, ਰਵਨੀਤ ਸਿੰਘ ਬਿੱਟੂ, ਉਹ ਵੀ ਉੱਥੇ ਉਹਨਾਂ ਨੂੰ ਰਿਸੀਵ ਕਰਨ ਲਈ ਲਈ ਪਹੁੰਚ ਰਹੇ ਨੇ, ਜਿਸ ਕਰਕੇ ਇਹ ਬਹੁਤ ਸਿਆਸਤ ਗਰਮਾਈ ਹੋਈ ਹੈ। ਜੇਕਰ ਅਸੀਂ ਗੱਲ ਕਰ ਲਈਏ ਤਾਂ ਜੋ ਇੱਕ ਪੀਸੀ ਵੀ ਕੀਤੀ ਹੈ ਅ, ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਨੇ ਅੰਮ੍ਰਿਤਸਰ ਦੇ ਵਿੱਚ, ਤਾਂ ਉਹਨਾਂ ਨੇ ਉੱਥੇ ਕਿਹਾ ਕਿ ਵੀ ਅਸੀਂ ਜੋ ਵੀ ਅ, ਭੇਜੇ ਜਾ ਰਹੇ ਹੈ ਅ, ਪ੍ਰਵਾਸੀ ਭਾਰਤੀ ਅ, ਇੱਥੇ ਅਮਰੀਕਾ ਵੱਲੋਂ, ਉਹਨਾਂ ਦੇ ਅਸੀਂ ਰਹਿਣ ਸਹਿਣ ਦੇ ਲਈ ਅਤੇ ਉਹਨਾਂ ਦੇ ਖਾਣ ਪੀਣ ਦੇ ਲਈ ਅਸੀਂ ਪੂਰਾ ਬੰਦੋਬਸਤ ਕੀਤਾ ਹੋਇਆ ਹੈ ਤੇ ਉਹਨਾਂ ਨੂੰ ਘਰ ਘਰ ਤੱਕ ਪਹੁੰਚਾਉਣ ਦੇ ਲਈ ਵੀ ਪੂਰੀ ਅ, ਬੰਦੋਬਸਤ ਕੀਤੀ ਕਿ ਹੋਈ ਹੈ। ਤੇ ਇਹ ਆਪ ਜੀ ਨੂੰ ਦੱਸ ਦਈਏ ਕਿ ਵੀ ਜੋ ਅ, ਪ੍ਰਵਾਸੀ ਭਾਰਤੀਆਂ ਦੇ ਵਿੱਚ ਅ, ਜੋ ਇੱਕ ਡਿਪੋਰਟ ਹੋ ਕੇ ਆ ਰਿਹਾ ਤਾਂ ਮੋਹਾਲੀ ਦੇ ਜਿੱਥੇ ਤਿੰਨ ਨੇ, ਉੱਥੇ ਜ਼ਿਲ੍ਹਾ ਮੋਹਾਲੀ ਦੇ ਅ, ਕਸਬਾ ਕੁਰਾਲੀ ਦੇ ਨੇੜਲੇ ਅ, ਅ, ਬਲਾਕ ਮਾਜਰੀ ਸਥਿਤ ਪਿੰਡ ਦੇ ਖੇੜੇ ਪਿੰਡ ਦੇ ਇੱਕ ਨੌਜਵਾਨ ਵੀ ਇਸ ਅ, ਪ੍ਰਵਾਸੀ ਭਾਰਤੀਆਂ ਦੇ ਦਲ ਦੇ ਨਾਲ ਵਾਪਸ ਆ ਰਿਹਾ। ਆਪ ਜੀ ਨੂੰ ਦੱਸ ਦਈਏ ਕਿ ਪਿੰਡ ਖੇੜਾ, ਜੋ ਕਿ ਬਲਾਕ ਮਾਜਰੀ ਦਾ ਪਿੰਡ ਹੈ, ਜ਼ਿਲ੍ਹਾ ਮੋਹਾਲੀ ਦਾ ਪਿੰਡ ਹੈ, ਉਸ ਦਾ ਇੱਕ ਨੌਜਵਾਨ ਅ, ਜਿਸ ਦੇ ਕਿ ਪਿਤਾ ਜੀ ਇੱਕ ਸਾਬਕਾ ਸਰਪੰਚ ਦੱਸੇ ਜਾ ਰਹੇ ਨੇ, ਤੇ ਉਹ ਲੱਖਾਂ ਰੁਪਈਆ ਖਰਚ ਕਰਕੇ ਉਹ ਇੱਕ ਸਾਲ ਪਹਿਲਾਂ ਹੀ ਦੱਸਿਆ ਜਾ ਰਿਹਾ ਹੈ ਕਿ ਵੀ ਉਹ ਅ, ਵਿਦੇਸ਼ ਗਿਆ ਸੀਗਾ, ਉਸ ਨੂੰ ਵੀ ਅ, ਜੋ ਅ, ਵਾਪਸ ਜੋ ਉਸ ਦੀ ਅ, ਡੋਨਾਲਡ ਟਰੰਪ ਵੱਲੋਂ ਜੋ ਚਲਾਈ ਜਾ ਰਹੀ ਹੈ ਮੁਹਿੰਮ, ਉਸ ਦੇ ਤਹਿਤ ਉਹਨਾਂ ਨੂੰ ਉੱਥੇ ਨਜਾਇਜ਼ ਪ੍ਰਵਾਸੀ ਭਾਰਤੀਆਂ ਨੂੰ ਫੜ ਕੇ ਇੱਥੇ ਭੇਜਿਆ ਜਾ ਰਿਹਾ। ਉਸੇ ਦਲ ਦੇ ਵਿੱਚ ਇਹ ਇਹ ਜੋ ਨੌਜਵਾਨ ਹੈ, ਇਹ ਵੀ ਵਾਪਸ ਆ ਰਿਹਾ। ਆਪ ਜੀ ਦੇਖ ਰਹੇ ਹੋ ਜੋ ਇਹ ਪਿੰਡ ਹੈ, ਇਸ ਸਮੇਂ ਇੱਕ ਬਹੁਤ ਚੁੱਪੀ ਛਾਈ ਹੋਈ ਹੈ। ਖੇੜਾ ਪਿੰਡ ਦੇ ਵਿੱਚ ਅਸੀਂ ਖੜ੍ਹੇ ਹਾਂ ਇਸ ਸਮੇਂ, ਤੇ ਆਪ ਜੀ ਨੂੰ ਦੱਸ ਦਈਏ ਕਿ ਵੀ ਜੋ ਅ, ਪ੍ਰਵਾਸੀ ਅ, ਭਾਰਤੀ ਅੱਜ ਵਾਪਸ ਆ ਰਹੇ ਨੇ, ਉਹਨਾਂ ਵਿੱਚ ਸਭ ਤੋਂ ਵੱਧ ਸਤਾਹਠ ਪੰਜਾਬੀ ਪੰਜਾਬੀ ਨੇ ਤੇ ਉਸ ਤੋਂ ਬਾਅਦ ਤੇਤੀ ਹਰਿਆਣਾ ਦੇ ਨੇ। ਤੇ ਹੁਣ ਇੱਥੇ ਵੀ ਸਿਆਸਤ ਗਰਮਾਈ ਹੋਈ ਹੈ ਕਿ ਵੀ ਆਖਰ ਪੰਜਾਬ ਦੇ ਵਿੱਚ ਹੀ ਕਿਉਂ ਜਹਾਜ਼ ਉਤਾਰੇ ਜਾ ਰਹੇ ਹੈ, ਇਹ ਕਿਸੇ ਹੋਰ ਏਅਰਪੋਰਟਾਂ ਤੇ ਨਹੀਂ ਉਤਾਰੇ ਜਾ ਰਹੇ। ਜਿੱਥੇ ਸਰਦਾਰ ਭਗਵੰਤ ਮਾਨ ਇਹ ਗੱਲ ਕਹਿ ਰਹੇ ਨੇ ਕਿ ਵੀ ਇਹ ਭਾਰਤੀ ਜਨਤਾ ਪਾਰਟੀ ਵੱਲੋਂ ਕੁਝ ਹੀ ਸਾਜ਼ਿਸ਼ ਚੱਲੀ ਜਾ ਰਹੀ ਹੈ, ਪੰਜਾਬ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ ਤੇ ਇਹ ਦਿਖਾਇਆ ਜਾ ਰਿਹਾ ਕਿ ਵੀ ਜੋ ਪੰਜਾਬੀ ਹੈ ਇਹੀ ਸਭ ਤੋਂ ਵੱਧ ਨਜਾਇਜ਼ ਰੂਪ ਦੇ ਵਿੱਚ ਜਾ ਰਿਹਾ। ਉੱਥੇ ਰਵਨੀਤ ਸਿੰਘ ਬਿੱਟੂ ਦਾ ਕਹਿਣਾ ਹੈ ਕਿ ਵੀ ਇਹ ਬਹੁਤ ਵੱਡਾ ਇੱਕ ਏਅਰਪੋਰਟ ਹੋਣ ਦੇ ਕਾਰਨ ਤੇ ਇੱਥੇ ਉਡਾਨਾਂ ਘੱਟ ਹੋਣ ਦੇ ਕਾਰਨ, ਵੱਡਾ ਇੱਕ ਜੋ ਇੱਥੇ ਟੈਰਿਫ ਹੋਣ ਦੇ ਕਾਰਨ ਇੱਥੇ ਇਹ ਜੋ ਉਡਾਨਾਂ ਹੈ ਇਹ ਲਿਆਂਦੀਆਂ ਜਾ ਰਹੀਆਂ, ਕਿਉਂਕਿ ਜਹਾਜ਼ ਜਿਹੜੇ ਇਹ ਬਹੁਤ ਵੱਡੇ ਜਹਾਜ਼ ਹੈ। ਤੇ ਆਪ ਜੀ ਨੂੰ ਦੱਸ ਦਈਏ ਕਿ ਵੀ ਇਹ ਜੋ ਫੌਜੀ ਜਹਾਜ਼ ਨੇ ਇਹ ਤੇਰਾਂ ਹਜ਼ਾਰ ਦੋ ਸੌ ਦਸ ਕਿਲੋਮੀਟਰ ਦੀ ਦੂਰੀ ਤੈਅ ਕਰਕੇ ਇੱਥੇ ਪਹੁੰਚ ਰਹੇ ਨੇ ਤੇ ਪਹਿਲੀ ਵਾਰ ਹੈ ਕਿ ਇਹ ਜਿਹੜੇ ਫੌਜੀ ਜਹਾਜ਼ ਜੋ ਅਮਰੀਕਾ ਦੇ ਨੇ, ਇਹ ਸਭ ਤੋਂ ਪਹਿਲੀ ਵਾਰ ਇਹਨਾਂ ਨੇ ਬਹੁਤ ਲੰਬੀਆਂ ਉਡਾਨਾਂ ਭਰੀਆਂ ਨੇ ਤੇ ਬਾਰਾਂ ਘੰਟੇ ਦੀ ਉਡਾਨ ਭਰ ਕੇ ਇਹ ਅਮਰੀਕਾ ਤੋਂ ਐਂਟੀਨੋ ਤੋਂ ਲੈ ਕੇ ਇਹ ਅੰਮ੍ਰਿਤਸਰ ਹਵਾਈ ਅੱਡੇ ਦੇ ਉੱਪਰ ਪਹੁੰਚ ਰਹੇ ਹੈ। ਤੇ ਹੁਣ ਆਪ ਜੀ ਨੂੰ ਦੱਸਣਾ ਇਹ ਬਣਦਾ ਕਿ ਵੀ ਸਾਰੇ ਪਾਸੇ ਜੋ ਪੰਜਾਬੀਆਂ ਦੀ ਜੋ ਪਕੜਧਰ ਹੋ ਕੇ ਇੱਥੇ ਭੇਜੇ ਜਾ ਰਹੇ ਆ, ਪੰਜਾਬ ਦੇ ਵਿੱਚ ਬਹੁਤ ਰੋਸ ਪਾਇਆ ਜਾ ਰਿਹਾ ਤੇ ਇਹ ਰਾਜਨੀਤਿਕ ਮਾਹੌਲ ਵੀ ਗਰਮਾਇਆ ਜਾ ਗਰਮਾਇਆ ਹੋਇਆ ਤੇ ਜਿੱਥੇ ਪਰਿਵਾਰ ਲੱਖਾਂ ਰੁਪਏ ਖਰਚ ਕਰਕੇ ਬੱਚਿਆਂ ਨੂੰ ਭੇਜ ਰਿਹਾ, ਉੱਥੇ ਉਹਨਾਂ ਦੀ ਡਿਪੋਰਟੇਸ਼ਨ ਤੋਂ ਹੁਣ ਇਹ ਇਹਨਾਂ ਦਾ ਭਵਿੱਖ ਹੈ ਜੋ ਹਨੇਰੇ ਦੇ ਵਿੱਚ ਨਜ਼ਰ ਆ ਰਿਹਾ। ਤੇ ਬਾਕੀ ਕੱਲ੍ਹ ਨੂੰ ਆਪ ਜੀ ਨੂੰ ਰੂਬਰੂ ਕਰਾਉਂਦੇ ਆ ਜੋ ਨੌਜਵਾਨ ਇੱਥੋਂ ਗਿਆ ਸੀਗਾ ਖੇੜੇ ਪਿੰਡ ਦਾ, ਉਹ ਉਸ ਦੇ ਨਾਲ ਕੀ ਬੀਤੀ ਤੇ ਕਿਵੇਂ ਜੋ ਉੱਥੇ ਦੇ ਹਾਲਾਤ ਨੇ ਉਸ ਦੇ ਬਾਰੇ ਵੀ ਚਰਚਾ ਕਰਾਂਗੇ। ਬਣੇ ਰਹੋ ਮਾਰਸ਼ਲ ਨਿਊਜ਼ ਤੇ ਸਾਡੇ ਨਾਲ, ਅਸੀਂ ਬਣਾਂਗੇ ਆਪ ਜੀ ਦੇ ਨਾਲ। ਧੰਨਵਾਦ।